ਜਿਹੜੀਆਂ ਕੁਝ ਕੁ ਚੀਜ਼ਾਂ ਜਿਹੜੀਆਂ ਚਾਈਨਾ ਤੋਂ ਬਾਹਰੋਂ ਆਉਂਦੀਆਂ ਸੀ, ਅਸੀਂ ਲੋਕ ਖੁਦ ਜਾਂਦੇ ਸੀਗੇ ਚਾਈਨਾ ਉਹ ਚੀਜ਼ਾਂ ਪਰਚੇਜ਼ ਕਰਨ ਨੂੰ, ਉਹ ਸਾਡੀ ਐਗਜ਼ੀਬਿਸ਼ਨ ਦੇ ਵਿੱਚ ਅੱਜ ਸ਼ੋਕੇਸ ਨੇ ਇੱਥੇ।
ਹੂੰ ਹੂੰ ਕੋਸਟਿੰਗ ਦਾ ਕੋਸਟਿੰਗ ਦਾ ਫਰਕ ਹੁੰਦਾ ਕੁਛ?
ਨੈਚੁਰਲੀ ਦੇਖੋ ਜੀ, ਅਗਰ ਪੰਜਾਬ ਦਾ ਪੈਸਾ ਪੰਜਾਬ 'ਚ, ਅਸੀਂ ਕੋਈ ਉਹਦੇ ਇੰਪੋਰਟ ਐਕਸਪੋਰਟ ਡਿਊਟੀ ਨਹੀਂ, ਕੋਈ ਕੁਛ ਨਹੀਂ, ਹੁਣ ਉਹ ਚੀਜ਼ਾਂ ਇੱਥੇ ਮੈਨੂਫੈਕਚਰਿੰਗ ਹੋਣਾ ਸ਼ੁਰੂ ਹੋ ਗਈ। ਹੁਣ ਉਹ ਅਸੀਂ
ਹੁਣ ਆਪਾਂ ਕੁਝ ਲੈ ਕੇ ਆਉਂਦੇ ਹੋ ਬਾਹਰੋਂ, ਮਤਲਬ ਆਪਾਂ ਰਾਅ ਮਟੀਰੀਅਲ ਲੈਂਦੇ ਆ ਤੇ ਤਿਆਰ ਇੱਥੋਂ ਕਰਦੇ ਆ ਜਾਂ ਸਾਰਾ
ਇਹ ਸਾਰਾ ਕੁਝ ਇੱਥੇ ਹੁਣ ਮੈਨੂਫੈਕਚਰਿੰਗ ਸਾਡੇ ਇੱਥੇ ਦੀ ਹੋਣ ਲੱਗ ਗਈ ਹੈ ਜੀ।
ਮੈਨੂਫੈਕਚਰ ਯੂਨਿਟ ਹੀ ਬਣ ਗਏ ਨੇ?
ਬਿਲਕੁਲ ਜੀ ਬਿਲਕੁਲ, ਹੁਣ ਮੈਨੂਫੈਕਚਰਿੰਗ ਯੂਨਿਟ ਇੱਥੇ ਲੱਗ ਚੁੱਕੇ ਨੇ।
ਠੀਕ ਹੈ।
Jan Hetaishi, टी आर पी नहीं, भरोसा आपका।
ਛੱਡ ਕੇ ਲੁਧਿਆਣੇ ਤੋਂ ਬਾਹਰ ਜਾਂਦੇ, ਹੁਣ ਅਸੀਂ ਆਪਣੇ ਸ਼ਹਿਰ ਲੁਧਿਆਣੇ ਦੇ ਵਿੱਚ ਹੀ ਇਸ ਚੀਜ਼ ਨੂੰ ਆਰਗੇਨਾਈਜ਼ ਕੀਤੀ ਹੈ।
ਜਿਵੇਂ ਚਾਈਨਾ ਦੀ ਗੱਲ ਕਰੀਏ, ਚਾਈਨਾ ਹਰ ਕੰਮ ਦੇ ਵਿੱਚ ਅੱਗੇ ਚੱਲ ਰਿਹਾ, ਮਤਲਬ ਬੀਟ ਕਰਦਾ ਆ, ਕਿ ਆਪਾਂ ਉਸ ਲੈਵਲ ਤੇ ਪਹੁੰਚਣ ਵਾਲੇ ਆ ਜਾਂ ਪਹੁੰਚ ਚੁੱਕੇ ਆ ਕਿ ਉਸ ਤਰ੍ਹਾਂ ਦਾ ਜਿਹੜਾ ਮਟੀਰੀਅਲ ਮੁਹੱਈਆ ਕਰਵਾ ਸਕੀਏ?
ਬਿਲਕੁਲ ਜੀ ਬਿਲਕੁਲ, ਆਉਣ ਵਾਲੇ ਟਾਈਮ 'ਚ ਕੀ ਅਸੀਂ ਤੁਹਾਨੂੰ ਆ ਵਿਦਇਨ ਅ ਡੇ, ਸਾਡੇ ਕੋਲ ਇੱਥੇ ਕੋਈ ਐਗਜ਼ੀਬਿਟਰਸ ਚਾਈਨਾ ਤੋਂ ਵੀ ਹੈਗੇ ਨੇ, ਜਿਹੜੀਆਂ ਕੁਝ ਕੁ ਚੀਜ਼ਾਂ ਜਿਹੜੀਆਂ ਚਾਈਨਾ ਤੋਂ ਬਾਹਰੋਂ ਆਉਂਦੀਆਂ ਸੀ, ਅਸੀਂ ਲੋਕ ਖੁਦ ਜਾਂਦੇ ਸੀਗੇ ਚਾਈਨਾ ਉਹ ਚੀਜ਼ਾਂ ਪਰਚੇਜ਼ ਕਰਨ ਨੂੰ, ਉਹ ਸਾਡੀ ਐਗਜ਼ੀਬਿਸ਼ਨ ਦੇ ਵਿੱਚ ਅੱਜ ਸ਼ੋਕੇਸ ਨੇ ਇੱਥੇ।
ਹੂੰ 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 ਕੋਸਟਿੰਗ ਦਾ ਕੋਸਟਿੰਗ ਦਾ ਫਰਕ ਹੁੰਦਾ ਕੁਛ?
ਨੈਚੁਰਲੀ ਦੇਖੋ ਜੀ, ਅਗਰ ਪੰਜਾਬ ਦਾ ਪੈਸਾ ਪੰਜਾਬ 'ਚ, ਅਸੀਂ ਕੋਈ ਉਹਦੇ ਇੰਪੋਰਟ ਐਕਸਪੋਰਟ ਡਿਊਟੀ ਨਹੀਂ, ਕੋਈ ਕੁਛ ਨਹੀਂ, ਹੁਣ ਉਹ ਚੀਜ਼ਾਂ ਇੱਥੇ ਮੈਨੂਫੈਕਚਰਿੰਗ ਹੋਣਾ ਸ਼ੁਰੂ ਹੋ ਗਈ।
ਹੂੰ
ਬੇਸਿਕਲੀ ਥਿੰਗ is Ki awareness ਨਹੀਂ ਹੈਗੀ ਲੋਕਾਂ ਨੂੰ।
ਹੁਣ ਹੁਣ ਆਪਾਂ ਕੁਝ ਲੈ ਕੇ ਆਉਂਦੇ ਹੋ ਬਾਹਰੋਂ, ਮਤਲਬ ਆਪਾਂ ਰਾਅ ਮਟੀਰੀਅਲ ਲੈਂਦੇ ਆ ਤੇ ਤਿਆਰ ਇੱਥੋਂ ਕਰਦੇ ਆ ਜਾਂ ਸਾਰਾ
ਹੁਣ ਉਹ ਅਸੀਂ ਇਹ ਸਾਰਾ ਕੁਝ ਇੱਥੇ ਹੁਣ ਮੈਨੂਫੈਕਚਰਿੰਗ ਸਾਡੇ ਇੱਥੇ ਦੀ ਹੋਣ ਲੱਗ ਗਈ ਹੈ ਜੀ।
ਮੈਨੂਫੈਕਚਰ ਯੂਨਿਟ ਹੀ ਬਣ ਗਏ ਨੇ?
ਬਿਲਕੁਲ ਜੀ ਬਿਲਕੁਲ, ਹੁਣ ਮੈਨੂਫੈਕਚਰਿੰਗ ਯੂਨਿਟ ਇੱਥੇ ਲੱਗ ਚੁੱਕੇ ਨੇ।
ਠੀਕ ਹੈ।
ਉਸ
ਜਿਵੇਂ ਹੁਣ ਤਿੰਨ ਦਿਨ ਦੀ ਤੁਹਾਡੀ ਐਕਸਪੋ ਹੈਗੀ ਹੈ, ਜਿਹੜੇ ਹੋਰ ਡੀਲਰਸ ਨੇ ਜਾਂ ਜਿਹੜੇ ਐਕਸਪੋ ਲਗਾ ਕੇ ਬੈਠੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਅਸੀਂ ਉਹਨਾਂ ਦੇ ਲਈ ਇੱਕ ਸਿਰਫ ਇੱਕ ਚੀਜ਼ ਲੈ ਕੇ ਆਏ ਜੀ ਐਗਜ਼ੀਬਿਸ਼ਨ ਦੇ ਰੂਪ ਵਿੱਚ ਕਿ ਤੁਸੀਂ ਪਲੀਜ਼ ਥੋੜ੍ਹਾ ਜਿਹਾ ਆਪਣਾ ਟਾਈਮ ਕੱਢ ਕੇ ਵਿਜ਼ਿਟ ਕਰੋ।
ਹੂੰ
ਨੈਚੁਰਲੀ ਤੁਹਾਨੂੰ ਬਹੁਤ ਕੁਝ ਦੇਖਣ ਨੂੰ ਮਿਲੇਗਾ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਜੀ ਉੱਥੇ।
ਜੀ। ਸੋ ਤਿੰਨ ਦਿਨਾਂ ਦੀ ਜਿਹੜੀ ਐਕਸਪੋ ਲੱਗੀ ਆ, ਉਸ ਦਾ ਅੱਜ ਪਹਿਲਾ ਦਿਨ ਹੈ ਤੇ ਹਾਲੇ ਦੋ ਦਿਨ ਇਹ ਹੋਰ ਚੱਲੇਗੀ।
Thank you so much.
ਤੇ ਨਾਲ ਦੀ ਨਾਲ ਉਹਨਾਂ ਨੇ ਜਾਣਕਾਰੀ ਦਿੱਤੀ ਕਿ ਜਿਹੜਾ ਰਾਅ ਮਟੀਰੀਅਲ ਜਾਂ ਜਿਹੜੀ ਕੋਸਟਿੰਗ ਚਾਈਨਾ ਤੋਂ ਸਾਨੂੰ ਪੈਂਦੀ ਹੈ, ਤੇ ਉਹ ਹੁਣ ਅਸੀਂ ਇੱਥੇ ਸਕਸ਼ਮ ਹੈਗੇ ਆ, ਉਹਦੇ ਯੂਨਿਟ ਲੱਗ ਚੁੱਕੇ ਨੇ, ਹੁਣ ਸਾਨੂੰ ਕਿਤੇ ਵੀ ਬਾਹਰੋਂ ਪਰਚੇਜ਼ ਕਰਨ ਦੀ ਲੋੜ ਨਹੀਂ ਹੈ। ਸਮਾਂ ਕੱਢ ਕੇ ਇੱਕ ਵਾਰੀ ਐਕਸਪੋ ਦੇ ਵਿੱਚ ਜ਼ਰੂਰ ਆਓ। ਜੁੜੇ ਰਹੋ Jan Hetaishi ਦੇ ਨਾਲ।